ਇੱਥੇ ਕਹਿੰਦਾ
ਸੌਦਾ ਕਿਹੜਾ ਕਰਦਾ ਹੈ? ਇਹਦਾ ਕਹੂਗਾ ਇਹਦਾ ਬਾਬਾ ਤੂੰ ਦੱਸ ਯਾਰ, ਤੂੰ ਰੋਟੀ ਦੀ ਵੱਢੀ ਜਾਂਦਾ ਚਾਰ ਨਾਲ ਯਾਰ।
ਇਹਦਾ ਕਰਦਾ
ਜਰਾ ਇਹਦੇ ਨਾ ਹੋਇਆ
ਉਹਨੇ ਜਿਹਾ ਜਿਹਾ ਮੁੱਲ ਕਰਤਾ ਇਹ ਮੈਂ ਲਾ ਤੇ ਪੰਜ ਮੈਂ ਲਾਇਆ।
ਦੱਸ।
ਇਹਦਾ ਦਸ ਮੰਗਿਆ ਸੀ ਇਹਦਾ, ਇਹਨੇ ਪੰਜ।
ਹਾਂ।
ਗੱਲ ਹੁੰਦੀ ਹੈ।
ਤੇਰਾ ਤਾਂ ਯਾਰ ਚਾਰ ਸੌ ਹੈਗਾ ਹੀ ਹੈਗਾ ਯਾਰ, ਜੋ ਵੀ ਲੋਕ ਬੱਲੀ ਕਰਦਾ ਆਪ ਹੀ ਕਰਦੀ ਜਿਹੜਾ।
ਲੈ, ਦੇਣੀ ਕਿੰਨੇ ਫਿਰ ਸਹੀ ਇੱਕ ਜੀ ਨਿਬੇੜਦੇ ਹੁਣ।
ਲੈ ਇਹਨੂੰ ਤਾਂ ਫੜ।
ਹੈ ਬਾਪੂ, ਖੜਾ ਹੋ ਜਾ, ਸਹੀ ਦੱਸ ਦੇ ਕਿੰਨੇ ਦੀ ਦੇਣੀ ਹੈ।
ਗੱਲ ਕਰ ਲੈ।
ਦੇਖ ਕੇ ਦਵਾ ਦੇ, ਹੁਣ ਤੂੰ ਉਹਦਾ ਸੌਦੇ ਕਰਾ।
ਅੱਗੇ ਸੌ ਦੇ ਤੇ ਲਊਂਗਾ, ਸੌ ਤੋਂ ਲਊਂਗਾ। ਨਹੀਂ, ਗੱਲ ਤਾਂ ਕਰੀ ਚੰਗੀ ਰਹਿੰਦੀ ਹੈ। ਮਗਰ ਕਿਤੇ ਐਂ ਕਰਦੇ ਹਰ ਕਰਦੇ।
ਐਂ ਤਾਂ ਕਿਉਂ ਕਰਾਂਗੇ, ਮੱਥਾ ਮਾਰ ਸਕਦਾ।
ਮੈਂ ਫਿਰ ਘੰਟਾ ਮੱਥਾ ਮਾਰੀ ਜਾਂਦਾ ਹੈਗਾ। ਲਓ ਜੀ, ਜਦ ਮੈਂ ਸੀ ਮੈਂ ਰਾਜਾ ਪਾ ਦੇ ਮਾੜਾ ਜਿਹਾ।
ਆ ਜਾ ਹੋਰ ਦੇ ਪੰਜ ਚਾਰ ਸੌ ਹੋਰ ਟਿਕਟ ਹੋਰ।
ਤੂੰ ਪੰਜ ਸੌ ਹੋਰ ਪਾ ਲਾ, ਸਾਢੇ ਪੰਜ ਦੇ ਫੜ ਯਾਰ।
ਆਇਆ ਨਾ ਧੱਕਾ ਕਰ।
ਧੱਕਾ ਫਿਰ ਤੂੰ ਕਹਿੰਦਾ ਪੰਜ ਸੌ ਦਾ ਨਹੀਂ, ਤੂੰ ਇਹ ਖਾਸੇ ਖਾਸੇ ਰਾਹ ਦੇ, ਸਹੀ ਹੈ, ਰਾਹ ਦੇ ਦੇ, ਇੱਕ ਗੱਲ ਜੀ ਨਿਬੇੜ ਦੀ ਯਾਰ। ਉਹ ਨਹੀਂ ਨਾ, ਤੂੰ ਯਾਰ ਸਹੀ ਤਾਂ ਦੱਸ ਦੇ ਵੀ ਕਿੰਨੇ ਦੇਣੀਆਂ, ਕਿੰਨੇ ਦੀ ਦੇਣੀਆਂ। ਮੈਂ ਤਾਂ ਹਜ਼ਾਰ ਚੱਕਦਾ ਹੁਣ ਸਾਰੇ ਪੰਜ ਹੀ ਲਾਇਤੀ।
ਚੱਲਦੀ ਨੀ ਨੌ ਨੂੰ ਵੀ।
ਨਾ, ਅੱਠ ਦੀ ਨਹੀਂ ਚੱਲਦੀ ਹੈਗੀ ਨਾ, ਅੱਠ ਦੀ ਚੱਲਦੀ ਹੈ ਇਹ।
ਅੱਠ ਦੇ ਕਿਹਨਾਂ ਲੱਗ ਗਿਆ ਕਹਿੰਦਾ ਦਿੱਤੀ।
ਫਿਰ ਉਹਨੂੰ ਫੜਾਈ ਅੱਗੋਂ ਨਾ।
ਉਹ ਕਹਿਰੀ ਦੀ ਕਹਿਰੀ ਕਰਕੇ ਉਹ ਲਾ ਕੇ ਬੰਦਾ।
ਉਹ ਲੰਘ ਗਿਆ, ਉਹਦਾ ਨਾ- ਉਹਦਾ ਦਿੱਲੀ ਵਗ ਗਿਆ ਬੰਦਾ।
ਇਹਨਾਂ ਲੰਘ ਗਿਆ।
ਹੱਥ ਨਾ ਕਰ ਯਾਰ, ਇਹਦਾ ਬੱਟ ਦੀ ਬੇਇੱਜ਼ਤੀ ਹੋਣੀ ਯਾਰ। ਜਿਹਦਾ ਹੁਸ਼ਿਆਰ ਹੋਣਾ ਫਿਰ ਰੱਖਣਾ ਨਾ ਸੀ ਯਾਰ। ਕਰਦੀ ਉਹਦੀ
ਹਿਸਾਬ ਨਾਲ ਕਰੀ।
ਹਿਸਾਬ ਨਹੀਂ ਕਰੂੰਗਾ, ਬਾਹਲੇ ਧੱਕਾ ਕਰਦਾ। ਸਾਢੇ ਛੇ ਦੀ ਪੱਟ ਬੇਇੱਜ਼ਤੀ ਯਾਰ।
ਰਹਿਣ।
ਬਸ ਰੱਖ ਲੈ।
ਬਸ ਉਹ
ਉਹ ਠੀਕ ਹੈ, ਠੀਕ ਹੈ, ਰੱਖ ਲੈ, ਠੀਕ ਹੈ।
ਨਹੀਂ।
ਵਧੀਆ ਰਹੇਗਾ।
ਨਹੀਂ ਨਹੀਂ।
ਉਹ ਵਧੀਆ ਰਹੇਗਾ।
ਉਹ ਤੂੰ ਆਹ ਨਾ ਪਾਈ ਬਈ।
ਹਾਂ।
ਲੈ ਹੁਣ ਐ ਕਰਦੇ ਨੇ ਗਾਹਕ ਕੰਮਾਂ ਕਰਾਂ ਕੀ ਯਾਰ।
ਆਏ ਤਾਂ ਹੁਣ ਕਹੀ ਜਾਂਦੇ ਨਹੀਂ, ਫਿਰ ਖੜੀ ਫਿਰ ਕੀ ਗੱਲ।
ਲੈ ਫੜਾ ਪੈਸੇ, ਫੜਾ ਓਏ।
ਨਹੀਂ ਇੰਨਾ।
ਉਹ ਖੜ ਜਾ, ਉਹ ਖੜ ਜਾ, ਮੈਂ ਕਰੂੰਗਾ। ਹਟਤਾ ਯਾ ਮਾੜਾ ਜਿਹਾ ਟਿਕਤਾ ਯਾ, ਉਹ ਖੜਤਾ ਯਾ।
ਨਾ।
ਆਹਾਂ ਵੇ।
ਆਹੀ ਆਊਗਾ ਤੇਰੀ ਜੇਬ ਤੇ ਨੇ ਪੈ।
ਮੈਂ ਦੇ ਦੂੰ ਜੇ ਪੰਜ ਪਵਾ ਲਓ ਯਾਰ, ਗੱਲ ਕਿਹੜੀ ਕਰਦੇ ਤੁਸੀਂ ਯਾਰ?
ਆ ਬੱਟੇ ਹੋਏ ਨੇ ਮੇਮਣਿਆਂ ਦੇ ਹੁਣ ਪਏ।
ਅੱਛਾ ਚੱਕਰ।
ਅਸੀਂ ਬਟਣਾ ਆੜੀ ਆ ਬੰਦਾ ਆਪਣਾ ਆਹ।
ਠੀਕ ਹੈ।
ਆ ਬੰਦਾ ਆਪਣਾ ਗਾਹਕ ਆ ਪੱਕਾ।
ਬਸ ਦਬਾ ਦੇ ਫਿਰ ਹੁਣ।
ਹੈ।
ਦਬਾ ਦੇ ਹੁਣ ਪੱਠ ਫਿਰ ਇਹਨੂੰ।
ਪੱਠ ਦੇ ਮੈਂ ਦਬਾਉਂਗਾ।
ਲੈ।
ਕਿੰਨੇ ਨੇ ਇਹ?
ਜਿੰਨੇ ਤਾਂ ਕਿਹਾ।
ਲੈ ਵੀ ਆਇਆ ਗੱਲ ਹੁਣ।
ਧੱਕਾ ਕਰੀ ਜਾਂਦਾ ਯਾਰ।
ਧੱਕਾ ਨਹੀਂ, ਮੈਂ ਬੜਾ ਮੇਰੀ ਸੁਣ ਲੈ ਗੱਲ ਯਾਰ। ਪੱਠ ਦੇ ਨਾ ਦੇ, ਕੋਈ ਚੱਕਰ ਨਹੀਂ, ਤੂੰ ਆਦੀ ਵੇਚ ਲੈ ਜਾ ਮੋੜ ਕੇ। ਜਿਹੜੀ ਵਧੀਆ ਵਿਕਦੀ ਆ, ਚੌਲ ਚੂਲ ਲਾ ਲਾ ਆਪਦੇ। ਕੀ ਕਰਾਉਣਾ ਤੂੰ ਇਹ ਪੱਠ ਦੀ ਤੋਂ? ਜਾਂ ਦੀ ਠੀਕ ਆ, ਘਰੇ ਭੁੱਖੀ ਮਰੀ ਜਾ ਕਰੂ। ਲਿਖਾਈ ਉਹਦੀ ਕਰਤੀ ਯਾਰ। ਤੈਨੂੰ ਸਾਢੇ ਛੇ ਸਾਢੇ ਛੇ ਕਿਹਾ ਸੀ ਨਾ?
ਹਾਂ।
ਲਿਖਾਈ ਉਹਦੀ ਕਰਤੀ।
ਉਹ ਤੂੰ ਫੇਰ ਮਰ ਜਾ ਤੂੰ।
ਫੜ ਫੜ ਫੜ।
ਹਾਂ, ਲਿਖਾਈ ਉਹਦੀ ਚੱਲ।
ਨਹੀਂ ਨਹੀਂ, ਲਿਖਿਆ ਇਹਦਾ ਵੀ ਕਿੰਨਾ ਪੈਂਦਾ।
ਦੇ ਦੇ ਬਾਈ, ਦੇ ਦੇ।
ਦੋ ਪੈਂਦਾ।
ਦੇ ਦੇ ਦੇ, ਫੜ ਲੈ ਬਾਈ।
ਨਹੀਂ।
ਠੀਕ ਆ।
ਹਾਂ।
ਕਰਾ ਦੇ।
ਉਹ ਮੰਨ ਉਹ ਮੰਨ ਲਿਆ ਗੱਲ ਨੂੰ ਮੇਰੀ ਗੱਲ ਇੰਨੀ ਵੀ ਨੀ ਮੰਨਦਾਗਾ ਉਹ ਮੈਂ ਉਹ ਮੰਨ ਮੰਨ ਮੰਨਦਾ ਮੇਰੀ ਤਾਂ ਕੋਈ ਗੱਲ ਨਹੀਂ ਹੈਗੀ ਯਾਰ।
ਮੰਨੇ ਯਾਰ ਨਹੀਂ, ਧੱਕੇ ਵਾਲੀ ਗੱਲ ਨਹੀਂ ਕਰਦੇ ਮੈਂ।
ਉਹ ਫੜ।
ਹੈਗੀ ਆ ਪੱਠ ਹੋ ਹਰੇ ਹੋ ਸੋੜੀ ਆ। ਹੁਣ ਮੇਰੇ ਸਾਹ ਤਾਂ ਹਰੀ ਹੋਈ, ਉਹ ਕਹਿੰਦਾ ਵੀ ਮੁੰਡੇ ਨੇ ਦੱਸਿਆ ਦੀ।
ਹਰੀ ਹੋਈ ਤਾਂ ਫਿਰ ਜਮਾ ਗਲੀ ਦੀ ਆ।
ਐ ਕਰ ਫਿਰ, ਇੱਕ ਮਿੰਟ ਖੜ ਜਾ, ਉਹ ਮਰਦੇ ਨੇ, ਇੱਕ ਮਿੰਟ ਖੜ ਜਾ, ਉਹ ਮੇਰੀ ਵੀ ਸੁਣ ਲੈ।
ਹਾਂ ਹਾਂ।
ਉਹ ਮਰਦੇ ਨੇ, ਦੋ ਹਜ਼ਾਰ ਦਾ ਲਘੂ ਲਿਖਾਈ ਦਾ, ਸੌ ਦੋ ਸੌ ਮੈਨੂੰ ਦੇ ਦੀ, ਸੱਤ ਦੀ ਹੋ ਗਈ ਯਾਰ, ਆ ਫੜ।
ਉਹੀ ਉੱਧਰ ਆ ਕੇ ਲੈ।
ਫੇਰ ਫੜ ਫੜ ਲੈ, ਫੜ ਫੜ।
ਸੌ ਕਹਿੰਦਾ ਵੀ ਹੁਣ ਸੌ ਕਹਿੰਦਾ ਸੀ, ਸੌ।
ਫੜ ਲੈ।
ਹੁਣ ਕਿੰਨੇ ਦੀ ਕਰਿਆ ਤਾਂ ਦੱਸ
ਸੱਤ ਹਜ਼ਾਰ ਦੀ, ਉਹਦੇ ਵਿੱਚ ਤੇਰਾ ਚਾਰ ਸੌ ਉੱਡੂਗਾ।
ਚਾਰ ਸੌ ਕਾਊਂਟ ਤਾਂ ਸੌ ਕਰਾਂ ਸੌ ਦੇ।
ਨਾ, ਦੋ ਸੌ ਤੇ ਲਊਂਗਾ, ਉਹਨਾਂ ਸੌ ਵਿੱਚ ਪਾ ਲਿਆ।
ਉਹਨਾਂ ਸੌ ਵਿੱਚ ਵਾਲਿਆ।
ਉਹ ਮਾਰੇ ਉਹ ਉਹ ਮਾਰੇ ਜਾਣਗੇ ਯਾਰ।
ਬਾਹਰ ਛੱਡ ਦੇ, ਕਿਉਂ ਮਾਰ ਕੇ ਖਿੱਚੀ ਜਾਂਦਾ ਹੈ?
ਪੈਸੇ ਨਾ ਖੋਲੇ, ਉਹ ਮਰਦੇ ਨੇ।
ਮਾਰ ਖਿੱਚ ਲੈਣਾ।
ਉਹ ਮਰਦੇ ਨੇ ਉਧਰ ਅੱਗੇ ਅੱਗੇ ਕਿੰਨੇ ਨੇ?
ਇਹ ਦੋ ਆ ਗਿਆ।
ਤਿੰਨ, ਚਾਰ, ਪੰਜ, ਛੇ ਛੇ, ਸੱਤ। ਤੇਰੇ ਚੰਗੇ ਥਾਂ ਪੈਸੇ ਲੱਗਣ ਬਾਈ, ਚੌਲੇ ਲਵੇ ਲਵੂਈ ਚ।
ਲਓ ਜੀ।
ਆਪਾਂ ਦਾ ਦੋਨੇ ਇੰਨੇ ਸੁੱਖ ਦਾ ਖਾਲ ਚੱਲ ਪੈਣਗੇ ਹੁਣ ਨਾ ਗਰਚਾ ਰੋਡ ਤੇ ਬਾਹਲੇ ਆਉਂਦੇ ਨੇ।
ਜਿੰਨੇ ਨੇ ਕਹੇ ਤਾਂ ਉਹਨੇ ਹੀ ਕਰਤੇ ਆਪਾਂ।
ਹਲੋ, ਠੀਕ, ਵਧੀਆ ਜੀ। ਗੋਪੀ ਕਿਹੜਾ?
ਉਹ ਠੀਕ ਆ ਹਾਂ।
ਅੱਛਾ ਦੱਸੋ, ਲਿਆਂਦਾ ਨਹੀਂ ਮਾਰੋ।
ਫੜਾਉਂਗਾ ਮੈਂ, ਤੂੰ ਹੀ ਬਾਈ ਦੇ ਭਲੇਗਾ ਫਿਰ, ਹੈ ਉਹ ਗੱਲ।
ਕੋਈ ਨੇ ਫੜਾ ਦੇ ਤਾਂ ਕੀ।
ਲਿਆ ਲੈ ਵੀ ਆਇਆ ਗੱਲ ਐ, ਹੁਣ ਮੈਨੂੰ ਬਸ ਵਿੱਚ ਬੋਲਣਾ ਪਊਗਾ। ਹੋਰ ਫੜਾ, ਹੋਰ ਫੜਾ ਪਾ।
ਹੋਰ ਕੀ ਫੜਾਵਾਂ?
ਹੋਰ ਪੈਸੇ ਪਾ ਯਾਰ। ਇਹ ਇਹ ਮੈਂ ਹੀ ਦੱਸ ਕੇ ਮੈਂ ਹੀ ਦਬਾਏ ਨੇ ਇਹਨੂੰ ਨਾਗਾ, ਇਹ ਵਿੱਚ ਕੋਈ ਲੁੱਟ ਨਹੀਂ ਹੈਗੀ ਬਾਹਲੀ।
ਇਹਨੂੰ ਫੜਾ।
ਤੈਨੂੰ ਕੁਛ ਨਹੀਂ ਦੇਣਾ ਮੈਂ ਲੈ ਫੜ।
ਨਾ ਵੀ ਯਾਰ, ਆ ਫੜੋ ਛੇ ਹਜ਼ਾਰ ਯਾਰ, ਉਹ ਅੱਜ ਸੌ ਲਊਂਗਾ ਜੋ।
ਆਓ ਦਵਾ ਦਾਂਗੇ ਤੈਨੂੰ।
ਆ ਫੜ ਛੇ ਹਜ਼ਾਰ ਯਾਰ, ਇਹ ਤੜਕੇ ਮੈਂ ਹੀ ਦਬਾਏ ਨੇ ਯਾਰ, ਮੇਰੇ ਪਿੱਛੇ ਲੜ ਪੈਂਦਾ ਪੈ ਜੀ।
ਉਹ ਸਾਡਾ ਚਾਚਾ ਲੱਗਦਾ।
ਤੇ ਫਿਰ ਲਊਂਗਾ ਬਾਈ।
ਆਹ ਲੈ ਮੈਂ ਮੈਂ ਤੈਨੂੰ ਦਿੱਤਾ ਹੈ।
ਨਾ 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 ਨਾ।
ਆਇਆ ਮੈਂ ਪਹਿਲਾਂ ਦੇ ਕੇ ਇਹਨੂੰ ਬਾਰ ਬਾਰ ਲਿਆ ਕੇ।
ਉਹਦਾ ਤਾਂ ਦੂ- ਦੂਰੀ ਵਾਰ ਕੰਮ ਹੋ ਗਿਆ ਯਾਰ, ਐ ਨਾ ਕਰਾਂਗਾ ਪੂਰੀ, ਦੇਖ ਲੈ ਫਿਰ।
ਦੂਜੀ ਵਾਰ ਹੋਊ।
ਉਹ ਆਖਿਆ ਜੀ ਨੇ ਮੈਂ ਲਿਖਾਈ ਕਰਾ।
ਲਓ ਜੀ, ਲੈ ਹੁੰਦਾ ਤੇ, ਚਲੋ ਇਹੀ ਨੇ ਬੰਦੇ, ਹੋਰ ਕੌਣ ਨੇ?
ਉਹ ਮੁੰਡੇ ਬੈਠੇ ਉਹ ਸਾਹਮਣੇ ਵਾਲੇ।
ਲਾ ਤਾਂ ਹੁਣ ਮੰਡੀ ਐ।
ਇਹਦਾ ਯਾਰ ਵੀਹ ਵੀ ਲੱਗ ਸਕਦਾ ਕੋਈ, ਇਹ ਟਾਈਮ ਹੁੰਦਾ, ਮੌਕੇ ਦਾ ਟਾਈਮ ਹੁੰਦਾ ਯਾਰ।
ਟਾਈਮ ਦਾ ਬੱਕਰਾ ਇਹ ਬੱਕਰਾ ਬਾਈ ਦੁੱਗਾ ਹੋਇਆ ਹੁਣ ਯਾਰ।
ਗਾਹਕ ਦਾ ਫਰਕ ਹੁੰਦਾ।
ਤੂੰ ਦੇਣਾ ਕਿੰਨੇ ਯਾਰ ਇਹ?
ਕੰਨ ਛੱਡ ਦੇ। ਮੈਂ ਪੱਚੀ ਮੰਗਿਆ ਹਿਸਾਬ ਨਾਲ।
ਕੰਨ ਛੱਡ ਦੇ, ਕੋਈ ਨਹੀਂ। ਦੇਣਾ ਕਿੰਨੇ ਦਾ ਹੁਣ ਯਾਰ ਇਹ?
ਦੇ ਦਾਂਗੇ ਬਾਈ ਹਜ਼ਾਰ ਤੱਕ ਛੱਡ ਦਾਂਗੇ।
ਇਹ ਬਾਈ ਵਾਲਾ ਹੁੰਦਾ ਤਾਂ ਤੇਰਾ ਬਾਈ ਦਾ ਚੱਕ ਨਾ ਹੁਣ, ਬਾਈ ਵਾਲਾ ਤਾਂ ਨਹੀਂ ਹੈਗਾ ਯਾਰ।
ਬਾਈ ਦਾ ਬੱਕਰਾ ਤੇ ਤੂੰ ਕਿੱਡਾ ਵਧੀਆ ਵਿਕਿਆ।
ਉਹ ਹਾਂ।
ਬਾਈ ਦਾ ਤਾਂ
ਤੂੰ ਹਟ ਜਾ ਇੱਕ ਮਿੰਟ, ਵੱਡੇ ਸਾਹਿਬ ਦੀ ਵਜਨ ਵੱਧਦਾ ਉਹਦਾ।
ਹਾਂ, ਵੱਢਣ ਚ ਫਾਇਦਾ ਇਹਦਾ।
ਹਾਂ, ਸਾਢੇ ਛੇ ਸੌ ਨੂੰ ਕਿਲੋ ਹੈ।
ਹਾਂ, ਫਿਰ ਕਾਟੂ ਮਾਲ ਚ ਫਾਇਦਾ ਉਹਦਾ।
ਚਾਲੀ ਕਿਲੋ ਦਾ ਹੋਊ।
ਹੁਣ ਤਾਂ ਪੜਤਾ
ਹਾਂ,
ਕਿਹੜੀ ਕੁਰਬਾਨੀ ਆ? ਕੋਈ ਕੁਰਬਾਨੀ ਲੱਗੂ ਇਹਨਾਂ ਦੀ?
ਪੜਤਾ ਚਾਹੀਦਾ। ਚੌਵੀ ਜਾਂ ਪੱਚੀ ਹਜ਼ਾਰ ਦਾ ਬਣਦਾ।
ਕੁਰਬਾਨੀ
ਜਾਇਜ਼ ਕਰਕੇ ਦੇ ਦੇ ਬੱਕਰਾ, ਮੰਡੀ ਤੈਨੂੰ ਪਤਾ ਇਹੀ ਬਚੀ ਹੈਗੀ ਕੁਰਬਾਨੀਆਂ
ਹੁਣ ਕਹਿ ਤੂੰ ਤਾਂ ਤੇਰਾ ਕਹਿੰਦਾ ਹੈ, ਇਹ ਬਾਈ ਕਹਿੰਦਾ ਹੈ।
ਤਾਂ ਫੜ ਸਾਢੇ ਤੇਰਾਂ ਦੇ,
ਗੱਲ ਨੂੰ ਤੋਰ ਅੱਗੇ।
ਨਾ ਨਾ
ਚੌਦਾਂ ਦੇਣਾ।
ਨਹੀਂ ਨਹੀਂ ਵੀਹ ਤੋਂ ਉੱਤੇ ਛੱਡੂ
ਇਹਨਾਂ ਨੂੰ ਛੱਡਦਾ ਫਿਰ ਲਾਸਟ ਯਾਰ।
ਥੱਲੇ ਆ ਵੀਹ ਤੋਂ, ਥੱਲੇ ਆ ਵੀਹ ਤੋਂ
ਹੈ। ਤੇਰੇ ਤਾਂ ਠੰਡਾ ਕੁੜਤਾ ਪਜਾਮਾ ਪਾਇਆ ਹੋਇਆ, ਇਹਨਾਂ ਨੂੰ ਗਰਮੀ ਲੱਗਦੀ।
ਆ ਕੇ ਸਾਡੇ ਗਰਮੀ ਦਾ ਝੋਗਾ ਬੜਾ ਵਧੀਆ ਮਤਲਬ ਇਹ ਹੋਇਆ ਅੱਜ ਹੋਰ ਲਾਣਾ ਇੱਕ ਜਾਂ ਬਈ ਜਿਹੜਾ ਜਾਂ ਤੇਰਾ ਵੀਹ ਨੂੰ ਤਾਂ ਆਇਆ
ਇਹ ਤਾਂ ਵੀਹ ਤੋਂ ਥੱਲੇ ਆਉਂਦਾ ਨਹੀਂ, ਫਿਰ ਸੌਦਾ ਹੁੰਦਾ ਨਹੀਂ।
ਚਾਚਾ ਕਹਿੰਦਾ ਸੁੱਕਾ।
ਫਿਰ ਇਹਨੂੰ ਇਹਨੂੰ ਮਾਰਿਆ ਜਾਊ ਇਹ ਥੱਲੇ ਆ
ਸਦੀਕ ਸਦੀਕ ਉਹ ਸਦੀਕ ਆ ਕਹਿੰਦਾ ਸੁੱਖਾ ਪੀਂਦਾ ਹੈ।
ਆ ਗਿਆ ਤੇਰੇ ਪਿੱਛੇ ਬਾਈ, ਆ ਗਿਆ ਪਿੱਛੇ।
ਕਹੀ ਜਾਂਦੇ। ਹਾਂ ਬਈ ਇਹਨੂੰ ਲਾ ਇਹ ਮੈਨੂੰ ਕਹਾ ਥੱਲੇ ਆ ਜਾ, ਵੀਹ ਤੋਂ ਥੱਲੇ ਆ ਕੇ ਦੇ ਯਾਰ।
ਇਹਦੀ ਗੱਲ ਕਰਾ ਦੇ। ਕੱਟ ਦੀ ਹੋਇਆ।
ਹੁਣ ਕਿੰਨਾ ਫਰਕ ਰਹਿ ਗਿਆ ਕੀ?
ਅਸਲ ਇਹ ਇਹ ਨਹੀਂ ਦੱਸਣਾ ਯਾਰ।
ਇਹਦਾ ਤੇਰਾਂ ਹੀ ਕਹਿੰਦੇ ਨੇ।
ਸਾਢੇ ਤੇਰਾਂ ਲਾਦਾ, ਚੌਦਾਂ ਚੌਦਾਂ ਲਾਦਾ।
ਚੌਦਾਂ ਦਾ ਚੌਦਾਂ ਇਹ ਬਾਈ ਆਂਦਾ।
ਫਰਕ ਆ ਯਾਰ।
ਹੱਕ ਦੱਸੇ ਵੀਹ ਥੱਲੇ ਆ ਕੇ ਦੱਸੇ ਯਾਰ।
ਫਰਕ ਤਾਂ ਕੱਢੇ ਤੋਂ ਨਿਕਲਦਾ ਹੁੰਦਾ।
ਪਰ ਆਪਾਂ ਹੋਰ ਕਿਸੇ ਨੇ ਹੋਰ ਪਾਏ ਤਾਂ ਪੁੱਠੇ
ਚੱਲ ਇੱਕੋ ਗੱਲ ਦੱਸ, ਕੀ ਕਹਿਣਾ ਤੂੰ ਹੁਣ?
ਹਾਂ ਗੱਲ ਇਹਨਾਂ ਯਾਰ ਸਿਰ ਪਕਾਈ ਕਰਾਈ ਜਾਂਦਾ
ਕੀ ਥੱਲੇ ਨਹੀਂ।
ਕਿਉਂ ਵੀ ਤੁਹਾਨੂੰ ਕਿਵੇਂ ਗੁੰਜਾਇਸ਼ ਪੈਂਦੀ ਆ ਬਾਈ।
ਪੁੱਛਦਾ ਸਹੀ ਹੁਣ ਹੁਣ ਤਾਂ ਸਾਈ ਫੜ ਲਈ।
ਆ ਫੜ ਓਏ, ਇਹ ਮਗਰੇ ਪੂਰੇ ਪੰਦਰਾਂ ਹਜ਼ਾਰ ਦੇ ਯਾਰ।
ਹੁਣ ਚਲਾ ਖੜਾ
ਸਾਰਾ ਤਾਂ ਹੁਣ ਲੱਗ ਚੁੱਕਿਆ ਵੱਧ ਚੱਲਦਾ ਮੈਂ ਹੁਣ ਫੜ ਲੈਣਾ।
ਉਹ ਬਾਈ ਕਿਹੜਾ ਟਪਕਾ
ਫੇਰ ਫੇਰ ਨਹੀਂ।
ਹਟ ਜਾ ਇੱਕ ਮਿੰਟ, ਹਟ ਜਾ ਹਟ
ਆ ਗਿਆ ਉਹ ਫਿਰ ਨਾ।
ਓਏ ਹੋ ਬੈਠੇ ਆ ਬੰਦੇ
ਜਾ। ਉਹ ਬੱਠੇ ਲਾ ਕੇ ਇਹਦਾ ਖੜੇ ਨੇ ਗਾਹਕ।
ਹਾਂ, ਲਾ
ਖੜੇ ਆ ਹੁਣ ਤੇਰੇ ਕੋਲ ਖੜੇ ਆ
ਅਠਾਰਾਂ ਲਾ ਕੇ।
ਇੱਕ ਮਿੰਟ ਕਹੋ ਬਈ
ਖੜ ਕੇ ਕਿਆ ਗੱਲ ਕਰੇ, ਉਹ ਗਾਹਕ ਹੁੰਦਾ।
ਕਿਆ ਗੱਲ ਕਰਤੀ ਯਾਰ?
ਹੁਣ ਖੜ ਕੇ
ਤੁਰਿਆ ਜਾਂਦਾ ਮੁੱਲ ਆਈ,
ਉਹ ਜਦੋਂ ਮੈਂ ਦਿੱਤਾ ਨਹੀਂ ਉਹਨਾਂ ਨੂੰ, ਉਹ ਬਾਗੇ।
ਕਿੰਨੇ ਕਰਨਾ ਗਏ,
ਤੁਰਿਆ ਜਾਂਦਾ ਮੁੱਲ ਆਈ, ਉਹ ਗਾਹਕ ਨਹੀਂ ਹੁੰਦਾ।
ਮੈਂ ਤਾਂ ਵੀਹ ਤੋਂ ਉੱਤੇ ਛੱਡਣਾ
ਕਿੰਨੇ ਲਾ ਗਏ ਉਹ, ਕਿੰਨੇ ਲਾ ਗਏ?
ਹੋ ਹੋ
ਅਠਾਰਾਂ ਅਠਾਰਾਂ
ਸੋਲਾਂ ਸਤਾਰਾਂ ਅਠਾਰਾਂ ਹੈ
ਓਏ ਬਾਈ ਬੋਕ ਬੋਕ ਦਾ ਫਰਕ ਹੁੰਦਾ।
ਤਿੰਨ ਹਜ਼ਾਰ ਦਾ ਫਰਕ ਹੈ।
ਤਿੰਨ ਪਿਆ ਤਿੰਨ ਪਿਆ ਤਿੰਨ
ਤੁਸੀਂ ਬੱਕਰੀਆਂ ਲੈਣ ਵਾਲੇ ਹੋ, ਠੀਕ ਆ ਨਾ? ਮੇਰੇ ਕੋਲ ਤਾਂ ਦੋ ਕੁ ਨਾਗ ਨੇ। ਮੈਂ ਲੈਤਾ ਇਹ ਜਦੋਂ ਮੈਨੂੰ ਪਤਾ
ਬਈ ਹੁਣ ਤੁਸੀਂ ਦੇਖਣਾ ਯਾਰ।
ਪੁੱਛਣਾ ਕੀ ਹੋਰ ਯਾਰ। ਹਾਂ,
ਕਿ ਮੈਂ ਲੈਤਾ ਮੈਂ ਇਹ।
ਲੈ ਫੜ ਲਓ ਕਰ ਯਾਰ,
ਹੋਰ ਪੁੱਛ ਕੇ
ਕਿਵੇਂ ਬਾਈ?
ਜਾਂ ਸੋਲਾਂ ਦੇ ਯਾਰ।
ਨਾ ਨਾ ਚਾਚਾ, ਨਾ ਨਾ।
ਪੁੱਛ ਕੇ ਕੀਤਾ ਬੜਾ ਕੀਤਾ
ਉਹ ਖੜ ਜਾ ਖੜ ਜਾ, ਕੋਈ ਨਹੀਂ।
ਇਹਦਾ ਵੀ ਤਜਰਬਾ ਹੈ, ਸ਼ੌਕੀਨ ਹੈ।
ਉਹ ਸੋਹਣਾ ਹੈ, ਸੋਹਣਾ ਜਾਨਵਰ ਚੰਗਾ ਹੈ, ਸ਼ੌਕੀਨ ਹੈ।
ਦੁੱਧ ਵਾਲੀਆਂ ਬੱਕਰੀਆਂ ਦਾ ਬੱਚਾ ਬਾਈ ਇਹ। ਦੁੱਧ ਵਾਲੀ ਬੱਕਰੀ ਦਾ ਬੱਚਾ
ਨਹੀਂ ਹੈਗਾ।
ਉਹ ਜਦੋਂ ਹੁਣ ਭੈਣਾ ਬਹੁਤ ਹੀ ਹੋ ਗਿਆ, ਜਦੋਂ ਫਿਰ ਤੱਕਣੀ ਲੱਗ ਗਈ ਫੇਰ ਕੋਈ ਕਹੋ ਕਿੰਨਾ।
ਹਾਂ। ਕਿੰਨਾ ਦੁੱਧ ਸੀ?
ਤੁਹਾਡਾ ਕਹਿੰਦਾ
ਉਹ ਤੂੰ ਕਢਾ ਕੇ ਬੱਕਰਾ ਦੇਣਾ ਯਾਰ, ਉਹਨੂੰ ਕਢਾ ਕੇ ਬੱਕਰਾ ਦੇਣਾ।
ਹੈ ਨਾ ਇਹ ਕਹਿੰਦਾ ਦੁੱਧ ਵਾਲੀ ਬੱਕਰੀ ਦਾ ਉਹ ਦੁੱਧ ਕਿੰਨਾ ਸੀ ਬਾਈ?
ਲੱਗੇ ਮੁੱਲ ਤੋਂ ਕਹਿੰਦਾ ਕਹਿੰਦਾ ਮੈਂ
ਓਏ
ਉਹ ਉਹ ਯਾਰ ਅਠਾਰਾਂ ਅਠਾਰਾਂ ਤੋਂ ਘਟਾ ਕੇ ਦੇ ਦੇ।
ਨਾ ਤੂੰ ਕਹਿੰਦਾ ਅਠਾਰਾਂ ਹਜ਼ਾਰ ਰੁਪਏ ਲੱਗ ਰਿਹਾ, ਇਹ ਅਠਾਰਾਂ ਨਹੀਂ ਚਾਰ
ਚਾਰ ਪੰਜ ਆ ਖੜੇ ਆ ਕੇ ਦੇਖ ਲਈ ਬੱਕਰੀਆਂ।
ਉਹ ਨਾ ਮੇਰੇ ਕਨੀ ਮੂੰਹ ਕਰਦਾ ਕਰਾਨਾ ਯਾਰ ਤੂੰ ਮੇਰਾ। ਉਹ ਮੇਰੇ ਕਨੀ ਮੂੰਹ ਕਰ ਜਾਂਦਾ ਕਰਾਨਾ ਯਾਰ।
ਹਾਂ ਦੱਸ।
ਅਠਾਰਾਂ ਲੱਗੇ ਨਾ, ਉਹਨੂੰ ਕਢਾ ਕੇ ਦੇ ਬੱਕਰਾ ਇਹ ਦੇਣਾ ਯਾਰ।
ਨਹੀਂ ਨਹੀਂ, ਘਟਾ ਕੇ ਕਿਉਂ ਦੇਣਾ?
ਘਟਾ ਕੇ
ਸਾਰੇ ਜਿਹੜੇ ਜਾ ਕੇ ਦੇਖ ਕੇ ਆਵਾਂਗੇ ਬਾਈ ਤੇਰੇ। ਵਧਾ ਤੂੰ ਵਧਾ
ਹੈ ਕੁਛ ਮੂੰਹੋਂ ਫੇਰ ਘਟੂ ਅਗਲਾ।
ਵਧਾ ਯਾਰ, ਵਧਾ ਕੇ ਲੈ।
ਉਹ ਵਧਾ ਕੇ ਘੱਟ ਘੱਟ ਕੇ ਦੂ ਯਾਰ।
ਨਹੀਂ ਨਹੀਂ, ਘਟਦਾ ਨਹੀਂ ਹੁੰਦਾ।
ਉਹ ਉਹਨਾਂ ਨੇ ਵੇਚਣਾ ਹੈ, ਰੱਖਣਾ ਹੈ, ਗੱਡੀਆਂ ਵਾਲੇ ਬੰਦੇ ਆ ਵਿਚਾਰੇ, ਗਰੀਬ ਲੋਕ, ਗਰੀਬ ਲੋਕ ਹੈ, ਟਾਈਮ ਪਾਸ ਕਰਨਾ।
ਉਹ ਇਹ ਵਿਚਾਰੇ ਗਾਹਾਂ ਇਹਨਾਂ ਦੀ ਗਾਹਾਂ ਬਾਣੇ ਕੀ ਰੱਖਣਗੇ ਯਾਰ। ਉਹ ਜੱਟ ਦੀ ਉਹ ਲੈ ਗਏ ਯਾਰ।
ਹਾਂ,
ਮੈਂ ਤਾਂ ਤੇਰਾਂ ਜਿਹੜਾ ਸੋਲਾਂ ਕਹਿ
ਸੋਲਾਂ ਕਰਦਾ ਬਾਈ
ਫਿਰ ਵੀ ਨਹੀਂ ਬੋਲੇ। ਬੱਕਰਾ ਬੋਲਾ।
ਯਾਰ, ਇਹਦੇ ਵਿੱਚ ਕੁਛ ਨਹੀਂ, ਬਸ ਹਜ਼ਾਰ ਖੰਡ ਹੀ ਆਇਆ, ਇਹ ਕਮਾਉਣਗੇ ਯਾਰ।
ਕੰਮ ਨਹੀਂ ਹੈਗਾ ਬਸ।
ਨਹੀਂ ਚਾਚਾ, ਬਹੁਤ ਉਹ ਬਾਈ
ਉਹ ਬਾਈ ਯਾਰ ਵੇਟ ਚ ਤਾਂ ਹੈ ਹੀ ਨਹੀਂ ਇਹ, ਵੇਟ ਚ ਤਾਂ ਹੈ ਹੀ ਨਹੀਂ।
ਕਿਹੜਾ ਫਾਰਮ ਪਾਇਆ ਹੋਇਆ ਉਹ ਰੱਖਣਾ।
ਵੇਟ ਚ ਹੈ ਹੀ ਨਹੀਂ
ਰੰਗ ਨੂੰ ਕਰਾ ਦੇ, ਮੀਟ ਵੀ ਚਾਹੀਦਾ ਵਿੱਚ।
ਬਰੀਡ ਚ ਆ।
ਨਾ ਤਾਂ ਮੈਂ ਵੇਟ ਦੇ ਹਿਸਾਬ ਨਾਲ ਵੇਚਦਾ, ਨਾ ਮੈਂ ਗੋਸ਼ਤ ਦੇ ਹਿਸਾਬ ਨਾਲ ਵੇਚਣਾ ਇਹ।
ਦੇਖੀ
ਲੱਗ ਜਾਣ ਦੇ।
ਲਓ ਵੀ ਰੇੜੀ ਗਈ ਆ ਇੱਕ ਬਾਹਰ ਚਲੇ ਗਿਆ ਬਾਈ ਅੱਜ।
ਰਹਿਣ ਨੀ, ਬੱਕਰਾ ਤੁਹਾਨੂੰ ਲੈ ਕੇ ਦੂੰਗਾ, ਹਟ ਜਾ।
ਐਨ ਹੋ ਜਾ, ਐਨ ਹੋ।
ਨਹੀਂ ਤਾਂ ਮੈਂ ਵੇਚ ਦੂੰਗਾ ਇਹ।
ਇਕਬਾਲ।
ਹਾਂਜੀ ਹਾਂਜੀ ਹਾਂ ਬੋਲ ਬਾਈ।
ਨਾ ਕਿ ਛੱਡ ਕੇ ਲਾਉਂਗਾ ਬਾਈ।
ਜਿੱਥੇ ਮਰਜ਼ੀ ਵੇਚਣ ਦੇ ਹੁਣ।
ਨਹੀਂ ਕਿ ਛੱਡਣ ਨੂੰ ਲਾ ਲੈਂਦੇ
ਲਾਲਾ
ਲਾ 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 ਫਿਰ ਲਾ ਲਾ।
ਜੇ ਮੇਰਾ ਆੜੀ ਹੈ।
ਯਾਰ ਸਦੀਕ ਯਾਰ।
ਉਹ ਕਹਿੰਦਾ ਬੋਲੀ
ਪੱਕੀ
ਬਹੁਤ
ਲਾ ਲਈ, ਛੱਟ
ਲਾ ਦੇ ਪੱਕੀ ਕੋਈ।
ਹਾਂ, ਮੈਂ ਗੋਡੀ ਲਾਉਂ,
ਬੋਲੀ, ਛੱਟ ਬੋਲੀ ਜੀ ਮਾਰੀ ਮੈਂ ਨਾ ਬੋਲੀ ਛੱਟ ਬੋਲੀ ਲਾਈ ਮੈਨੂੰ ਇਹ
ਪੱਕੀ ਛੱਡ ਲਾ ਦੇ ਇੱਕ।
ਪੱਕੀ ਲਾਉਂ, ਹਟ ਜਾ ਇੱਕ ਮਿੰਟ, ਪੱਕੀ ਲਾਉਂ ਹੁਣ।
ਕਹਾਂ ਨਹੀਂ ਵੇਖਣਾ।
ਪੱਕੀ ਲਾ
ਹਾਂ,
ਆ ਬੇਗੂ ਬੇਗੂ ਆ ਬੇਗੂ,
ਲਾ ਦੇ ਯਾਰ ਪੱਕੀ ਯਾਰ।
ਉਹ ਮੁਕੱਦਰਾਂ ਦੀ ਗੱਲ ਆ ਫਿਰ।
ਤੁਸੀਂ ਮੇਰੇ, ਹਟ ਜਾ ਇੱਕ ਮਿੰਟ, ਤੁਸੀਂ ਮੇਰੇ ਦੋਸਤੀ ਹੋ।
ਇਹ ਕਰਦਾ ਉਹ ਚਾਚਾ, ਮੇਰੇ ਕਹਿੰਦਾ ਗੱਲ ਸੱਚ।
ਚੱਕ ਕੇ ਚੱਕ
ਪੰਜ ਸੌ ਹੋਰ ਪਾ ਲੈ, ਸਾਢੇ ਸੋਲਾਂ ਦਾ।
ਨਾ ਨਾ ਨਹੀਂ ਨਹੀਂ, ਬਾਹਰ ਰਹਿਣ ਦੇ,
ਹਟ ਜਾ ਹਟ ਜਾ
ਹਟ ਜਾ ਜੇ ਵਿੱਚ ਪਾਇਆ ਹੁਣ।
ਰਹਿਣ ਦੇ।
ਹਟ ਜਾ ਹਟ ਜਾ।
ਹਾਂ ਹਾਂ
ਨਾ ਤੇਰਾ ਬੱਕਰਾ ਵੇਚਤਾ ਸੋਲਾਂ ਸਤਾਰਾਂ ਹਜ਼ਾਰ ਦਾ।
ਨਹੀਂ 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 ਨਹੀਂ
ਹੋਰ
ਅਰੇ ਓ ਬਾਈ
ਨਹੀਂ, ਉਹ ਨਹੀਂ,
ਲਾ
ਓ ਬਾਈ, ਬਸ ਬਸ, ਉਹ ਬਸ
ਉਹ ਨਹੀਂ ਚਾਚਾ, ਨਹੀਂ, ਉਹ ਨਹੀਂ, ਉਹ
ਰੱਖ ਵੀ
ਰੱਖ ਲੈ।
ਨਹੀਂ ਦੇਣਾ, ਨਹੀਂ ਨਹੀਂ ਨਾ ਬਾਹਰ ਰੱਖਣਾ
ਰੱਖ ਲਾ।
ਟਾਈਮ ਹੈ, ਟਾਈਮ ਆ ਹੁਣ ਇਹ,
ਆ ਟਾਈਮ ਨਹੀਂ ਮਿਲਣਾ।
ਨਹੀਂ ਨਹੀਂ, ਇੰਨੇ ਤਾਂ ਨਹੀਂ ਦੇਣਾ।
ਟਾਈਮ ਆ ਇਹ।
ਨਾ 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 ਨਾ, ਰੱਖਣਾ ਨਹੀਂ
ਰੁਪਈਆ ਖਿੱਚਦੇ ਪੂਰੇ।
ਕਿਉਂ ਬਈ,
ਆਪਾਂ ਨੂੰ, ਆਪਾਂ ਇੰਨੇ ਦਾ ਦੇਣਾ
ਨਹੀਂ,
ਹੁਣ ਮੇਰੀ ਗਲਤੀ ਹੈ?
ਹੀ ਨਹੀਂ।
ਪੂਰੇ ਵਧੀਆ ਰੁਪਏ ਦਾ।
ਨਹੀਂ,
ਹੁਣ ਮੇਰੀ ਗਲਤੀ ਹੈ ਬਾਈ? ਫੜਾ ਦੇ, ਫੜਾ ਦੇ,
ਓਏ ਇਹ ਕਹਿੰਦਾ ਪੰਜ ਲੀਟਰ
ਉਹ ਕਿਹੜਾ ਖੁਰਲੀਆਂ ਲੈ ਆਇਆ।
ਉਹ ਫੜਾ ਦੇ, ਉਹ
ਦੁੱਧ ਛੇਦੀ ਮਾਂ ਥੱਲੇ।
ਠੀਕ ਹੈ, ਠੀਕ ਹੈ।
ਫੜਾ ਦੇ।
ਉਹ ਨਹੀਂ ਚਾਚਾ,
ਉਹ
ਲਾ ਚੰਗਾ,
ਹਾਂ ਤਰਸੇਮਾ,
ਟਾਈਮ ਹੁੰਦਾ, ਟਾਈਮ ਲੱਗਦਾ ਹੈ, ਟਾਈਮ ਵਧੀਆ ਟਾਈਮ ਲੱਗਦਾ ਹੈ।
ਬਹੁਤ ਵਧੀਆ ਰੁਪਏ ਲੱਗ ਗਏ।
ਮੰਡੀ 'ਚ ਹੀ ਆ ਮੈਂ ਤਾਂ।
ਐ ਕਰ ਇੱਕ ਜ- ਜਿਹੜਾ ਓ ਰਿਆ ਮੁੜ ਕੇ, ਓਏ ਓਏ ਉਰੇ ਮੁੜ ਕੇ, ਗੱਲ ਤਾਂ ਸੁਣ ਲੈ।
ਬਾਈ ਇੱਕ ਕਰਦਾ ਨਹੀਂ ਆਪਣਾ।
ਨਾ ਬਾਈ, ਆਪਣੇ ਪਿੰਡੋਂ ਹੀ ਲੈਤਾ ਬਗਾ।
ਉਹ ਉਹ ਲੰਬਾ ਲੋ, ਉਹਨੇ ਕੰਮ ਖਰਾਬ ਕਰ,
ਅੱਛਾ, ਇਹਦੀ ਮਾਂ ਫਿਰ ਮਾਲ ਚ ਆ ਤੇਰੇ ਲਵੇ।
ਹਾਂ, ਨਾ ਨਾ, ਉਹ ਬਾਈ ਕੋਲੇ ਹੀ ਆ, ਦਸ ਹੀ ਆ ਬੱਕਰੀਆਂ ਵਾਲਾ।
ਉਹਨੇ ਖਰਾਬ ਕਰਤਾ ਯਾਰ। ਹੂੰ
ਠੀਕ ਹੈ। ਕਿਹੜਾ?
ਤੋੜੇ ਤੱਕ ਤਾਂ ਹੈ ਨਹੀਂ।
ਆਹੋ।
ਤਿੰਨ ਮੇਮਣੇ ਹੱਸ ਕੇ ਪਾਲ ਦਿੰਦੀਆਂ ਨੇ।
ਪੰਜ ਲੀਟਰ ਦੁੱਧ
ਤਿੰਨ ਮੇਮਣੇ।
ਉਹਨਾਂ ਨੇ ਉਹ ਕਰ ਇਹਨੂੰ ਗੜੇ ਨਾਲ ਇਹਨੂੰ ਤਾਂ ਦਊ ਹੁਣ।
ਆ ਦੇਖ ਲਓ, ਬਾਕੀ ਹੁਣ ਜਿਹੜੀਆਂ ਨਿਸ਼ਾਨੀਆਂ ਹੁੰਦੀਆਂ ਨੇ ਉਹ ਦੇਖ ਲੈ ਬੱਕਰੇ ਦੀਆਂ ਵੀ ਦੁੱਧ ਵਾਲੀਆਂ ਦਾ ਕਹੇ
ਯਾਰ ਬਾਈ ਤੋਂ ਨਹੀਂ ਬਚੀ ਗਈ ਯਾਰ।
ਔਰ ਕੱਲ ਕੱਲ
ਦੁੱਧ ਵਾਲੀਆਂ ਕੱਢੂਗਾ।
ਇਹਦੇ ਨਿਸ਼ਾਨੀਆਂ ਦੱਸ ਸਦੀਕ
ਤੂੰ ਹੈ ਨਹੀਂ ਸੁੱਤੇ ਕਿਉਂ?
ਹੂੰ
ਸਾਨੂੰ।
ਕੱਲ ਉਹ ਤੇਰਾ ਹੱਕ ਹੁੰਦਾ।
ਮਤਲਬ ਘਰੇ ਬੱਕਰਾ ਹੈਗਾ ਗਾ, ਬੱਕਰਾ ਵੀਹ ਹਜ਼ਾਰ ਦੀ ਹੈ।
ਮੈਨੂੰ ਕਹਿੰਦਾ ਉਹਨੂੰ ਐ ਹੋ ਗਿਆ ਵੀ ਛੱਬੀ ਉਹ ਕਰੂਗਾ। ਮੈਂ ਕਿਹਾ
ਬੱਕਰਾ ਵੀਹ ਹਜ਼ਾਰ ਦੀ ਆ।
ਹਾਂ, ਇਹ ਰੱਖਣਾ ਬੱਕਰਾ ਘਰੇ ਮਾਲ ਚ।
ਤੇਰੇ ਤੇ ਮੇਰੇ ਕਰੇਗਾ ਜੇ ਮੈਂ ਕੱਲ ਤੂੰ ਮੇਰੇ ਸੌਦੇ ਦੇ ਵਿੱਚ ਰੌਲਾ ਬਣਾ ਕੇ ਮੈਂ ਤੇਰੇ ਪਾ ਦਿਆਂ, ਫਿਰ ਤੂੰ ਕੀ
ਇਹ ਕੀ ਵਧੀਆ ਕੀ ਆ ਇਹਦੇ ਚ?
ਸਾਰਾ ਰੰਗ ਵਧੀਆ, ਕੰਨ ਕੁੰਨ ਵਧੀਆ ਨੇ।
ਸੋਚਿਆ? ਤੇਰਾ ਆਪੇ ਪਤਾ ਲੱਗ ਜੂ।
ਹਾਂ, ਨਾਲੇ ਦੁੱਧ ਵਾਲੀ ਬੱਕਰੀ ਦਾ ਇਹ।
ਮੈਂ ਕਿਹਾ ਮੈਂ ਤੂੰ ਲੈ ਇਹ ਗਾ ਕਿ ਨਹੀਂ?
ਕੰਨ ਦੇਖੋ ਕੰਨ ਇਹਨਾਂ ਫੁੱਟ ਫੁੱਟ ਦੇ ਦੂਰ ਫੁੱਟ ਦੇ ਕੰਨ ਹੈ।
ਉਹ ਬਾਈ ਜੇ ਦਸ ਸਤਾਰਾਂ ਹਜ਼ਾਰ ਨੂੰ ਲਿਆਂਦਾ ਸੀ, ਕਿਉਂ ਮੈਂ ਚੱਕਰ 'ਚ ਪੈਣਾ? ਠੀਕ ਹੈ, ਲੱਗੇ ਲਗਾਏ।
ਸਾਨੂੰ ਯਾਰ ਅਠਾਰਾਂ ਹਜ਼ਾਰ ਰੁਪਇਆ ਪਹਿਲਾਂ ਉੱਥੋਂ ਲਾ ਗਏ ਉਹ ਬੰਦੇ।
ਉਹ ਯਾਰ ਐ ਲੱਗਦਾ ਹੀ ਹੁੰਦਾ ਮੰਡੀ 'ਚ ਬਾਈ ਯਾਰ।
ਓਏ ਲਾ ਕੇ ਭਗਾਈ ਮਾਰ ਜਾਂਦੇ ਯਾਰ ਇਹ।
ਅੱਛਾ,
ਉਹ ਯਾਰ ਉਹ ਕਿਹੜਾ ਦੇ ਗਏ?
ਹੁਣ ਕੱਲ ਦੀ ਗੱਲ ਸੁਣਦਾ, ਕੱਲ ਇੱਕ ਬੱਕਰੀ
ਨਹੀਂ ਦੇ ਗਏ ਨਹੀਂ ਗਏ। ਉਹਨਾਂ ਨੇ ਉਹਨਾਂ ਨੇ ਸਾਨੂੰ ਗੱਡੀ ਚੜਾਉਣ ਦੀ ਲੋੜ ਆ, ਉਹਨਾਂ ਨੇ ਉਹਦੀ ਫੜਕ ਦਾ ਫੜ ਲੈਣਾ
ਉਹ ਲੈਣਾ ਹੁੰਦਾ ਮੈਂ ਲੈ ਲੈਂਦਾ, ਉਹਦਾ ਦੇਣੇ ਆਏ ਸੀ, ਆਪਾਂ ਦੇਣੇ ਹੀ ਨਾ।
ਐ ਨੁੱਗਾ ਮੇਰੇ ਲਈ ਵੀ ਹੈਗਾ, ਮਗਰ ਤੁਹਾਡੇ ਮਗਰ ਮਾਈ ਹੈ।
ਲਹਿਰੇ ਬੱਕਰੀ ਮੰਡੀ ਦੇ ਇਹੀ ਇਸੇ ਦਾ ਸਾਢੇ ਅਠਾਰਾਂ ਹਜ਼ਾਰ ਰੁਪਏ ਬੱਕਰੀ ਦਾ,
ਹੈ।
ਚੋਰੀਆਂ ਫੜਨਗੇ।
ਸਾਢੇ ਅਠਾਰਾਂ ਹਜ਼ਾਰ ਰੁਪਈਆ।
ਚੱਲ ਆਪਾਂ ਆਪਾਂ ਹੋਰੋਂ ਕਰਾਂਗੇ ਜੇ ਆਪਣਾ ਬਣਦਾ ਫਿਰ ਬੰਦਾ ਹੋਰ ਹੈਗਾ।
ਲੇਕਿਨ ਉਹਨਾਂ ਨਹੀਂ ਦਿੱਤੇ ਜੀ। ਜਦੋਂ ਟਾਈਮ ਜਾ ਬੇ ਟਾਈਮ ਜਾ, ਚਾਰ ਕੁ ਵਜੇ ਦਾ ਟਾਈਮ ਹੋਇਆ, ਉਹ ਕਹਿੰਦਾ ਭਾਈ ਅਠਾਰਾਂ ਦੀ ਦਵਾ ਦੇ।
ਚੱਲ ਆਪਾਂ ਅੱਧੀ ਕਰ ਦਾਂਗੇ, ਅੱਧੋ ਅੱਧੀ ਕਰ ਦਾਂਗੇ।
ਕਿਵੇਂ?
ਇਹ ਕੀ ਹੁੰਦਾ, ਇਹ ਲੱਗੇ ਲੁੱਗੇ ਦਾ ਭੁੱਲਣਾ ਪੈਂਦਾ।
ਹੂੰ
ਜਿੱਥੇ ਸਤਾਰਾਂ ਬਣਦਾ ਉੱਥੇ ਤੁਸੀਂ ਅਠਾਰਾਂ।
ਨਾ ਚਾਚਾ ਹੁਣ ਬਸ ਛੋਟੇ ਵਾਲੇ ਦੇ
ਸਾਡਾ ਪੰਜ ਸੌ ਉਹਦੀ ਰਹਿ ਗਈ ਯਾਰ।
ਹਾਂ, ਉਹ ਕਿਹੜਾ ਲੱਗਦਾ,
ਚਾਚਾ।
ਹਾਂ
ਉਹ ਕਿਹੜਾ ਲੱਗਦਾ ਮਾਮਲਾ ਹੁਣ।
ਹਾਂ,
ਹਾਂ,
ਕੀ ਹਾਲ ਆ?
ਕੰਮ ਤਾਂ ਬੜੀ ਖੜਾ ਹੁਣ।
ਉਹ ਤੁਸੀਂ ਵਿਚਾਲੇ ਕਰ ਲਓ ਕੀ ਇੱਧਰ ਤੇਰਾ।
ਤਾਂ ਐ ਕਰ ਲੋ, ਦੋ ਸੌ ਉਧਰ ਕਰ ਲਓ, ਸਤਾਰਾਂ ਚੋਂ ਉਧਰ ਦੋ ਸੌ ਉੱਤੇ ਕਰ ਦੇ, ਤਿੰਨ ਸੌ ਉੱਤੇ ਕਰ ਦੇ,
ਹਾਂ, ਉਹ ਸੌ ਦੇਣਗੇ ਇਹਨਾਂ ਨੂੰ, ਪੰਜ ਸੌ ਦਾ ਮੈਂ ਆਪਾਂ
ਐਂ ਕਰ ਲਓ।
ਉਹ ਸੌ ਦਾ ਸੌ ਵਾਲੀ ਨੇ।
ਆਹ ਪਤਾ ਹੀ।